ਉਹ ਇੱਕ ਪਾਰਟੀ ਵਾਲੇ ਜਿਹੜੇ ਕਿ ਬਾਹਰ ਇੱਥੇ ਖੜੇ ਨੇ ਔਰ
ਮਹਾਰਾਜ, 11 ਵਜੇ ਦਾ ਕਿਹੜਾ ਟਾਈਮ ਹੈ? 9 ਵਜੇ ਤੋਂ ਹੀ ਉਹਨਾਂ ਨੂੰ ਅਦਾਲਤ ਭੇਜ ਦੋਗੇ, ਅਸੀਂ ਕੀ ਕਰਨਾ? ਨਾ ਕਿਉਂ, ਮਤਲਬ ਨਹੀਂ।
ਕੋਈ ਵੀ ਇਹਦੀ ਕਾਰਵਾਈ ਨਹੀਂ ਫਿਲਹਾਲ ਕੀਤੀ ਜਾ ਰਹੀ। ਲੋਕਾਂ ਜਿਹੜੀ ਮੌਕੇ ਤੋਂ ਜਾ ਰਹੀ ਹੈ।
ਦੀ ਜਿਹੜੀ ਕਾਪੀ ਦਿਖਾ ਰਹੇ ਨੇ।
MLRI ਹੋਈ ਸੀਗੀ ਉਹਨਾਂ ਦੀ, ਉਹ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਨੂੰ ਅੰਦਰ ਬਿਠਾਇਆ ਗਿਆ।
ਨੇ ਆ ਰਿਪੋਰਟਾਂ ਹੋਈਆਂ।
ਮਹਾਰਾਜ, 11 ਵਜੇ ਦਾ ਕਿਹੜਾ ਟਾਈਮ ਹੈ? 9 ਵਜੇ ਤੋਂ ਹੀ ਉਹਨਾਂ ਨੂੰ ਅਦਾਲਤ ਭੇਜ ਦੋਗੇ, ਅਸੀਂ ਕੀ ਕਰਨਾ? ਨਾ ਕਿਉਂ, ਮਤਲਬ ਨਹੀਂ। ਇੱਕ ਮਿੰਟ, ਸਮਝੇ ਨਹੀਂ। ਇੱਧਰ ਗੱਲ।
ਉਹ ਇੱਕ ਪਾਰਟੀ ਵਾਲੇ ਜਿਹੜੇ ਕਿ ਬਾਹਰ ਇੱਥੇ ਖੜੇ ਨੇ ਔਰ
2 ਮਿੰਟ।
ਆਪਣਾ ਦੁੱਖ ਵੀ ਦੱਸ ਰਹੇ ਨੇ, ਲੇਕਿਨ ਪੁਲਿਸ ਵੱਲੋਂ ਜਿਹੜਾ ਕਿ ਕੋਈ ਵੀ ਇਹਦੀ ਕਾਰਵਾਈ ਨਹੀਂ ਫਿਲਹਾਲ ਕੀਤੀ ਜਾ ਰਹੀ। ਲੋਕਾਂ ਜਿਹੜੀ ਮੌਕੇ ਤੋਂ ਜਾ ਰਹੀ ਹੈ।
ਆ ਉਹਦੀ ਮੰਮੀ ਇੰਨਾ ਫਾਲਤੂ ਬੋਲਦੀ ਏ ਸਾਨੂੰ ਹੱਦ ਤੋਂ ਜ਼ਿਆਦਾ। ਸਾਡੀ ਮੈਂ ਇਕੱਲੀ ਸੀ ਘਰੇ,
ਸਾਡੇ ਗੁਆਂਢੀ
ਉਹਦੇ ਮੰਮੀ ਨੇ ਤੇ ਇੱਕ ਗਲੀ ਵਾਲੀ ਏ, ਉਹ ਸਾਰਿਆਂ ਦਾ ਇੱਕ ਉਹਨਾਂ ਭੈਣ ਭਰਾਵਾਂ ਨੂੰ
ਝਗੜਾ
ਪਾਣੀ ਦੀ ਵਜ੍ਹਾ ਤੋਂ
ਸਾਰੇ ਗਲੀ ਮਹੱਲੇ ਵਾਲੇ ਕਹਿੰਦੇ ਵੀ ਬਸ ਇੰਨਾ ਹੈ, ਪਾਣੀ ਡੋਲਣ ਪਿੱਛੇ ਸਿਰਫ ਵਿਹੜਾ ਸਾਫ਼ ਕੀਤਾ, ਪਾਣੀ ਬਾਹਰ ਆਇਆ, ਪਾਣੀ ਪਿੱਛੇ ਇੱਟਾਂ ਲਾ ਲਈਆਂ। ਇੱਟਾਂ ਇਹਨਾਂ ਨੂੰ ਕਿਹਾ ਹਟਾ ਦਿਓ ਵੀ ਸਾਰੇ ਅੜਦੇ ਪਏ ਨੇ, ਨਹੀਂ ਹਟਾਈਆਂ। ਬ੍ਰਦਰ ਨੇ ਮਾੜੀ ਕਿ ਸੱਟ ਮਾਰ ਕੇ ਇੱਟਾਂ ਪੱਟਣ ਲੱਗਾ ਤੇ ਉਹ ਦੂਸਰਾ ਮੁੰਡਾ ਨਾਲ ਖੜਾ ਸੀਗਾ, ਉਹਨੂੰ ਕੁੱਟਣ ਵਾਸਤੇ ਆ ਗਿਆ। ਉਹ ਮੁੰਡਾ ਜਿਹਨੇ ਇੱਟਾਂ ਲਾਈਆਂ ਸੀਗੀਆਂ, ਉਹ ਕੁੱਟਣ ਵਾਸਤੇ ਆ ਗਿਆ ਅੰਦਰ ਤੱਕ। ਇੱਕ ਦੂਜੇ ਨਾਲ ਇਹਨਾਂ ਨੇ ਮੇਰੇ ਵੀ ਵਿੱਚ ਹੱਥ ਬੱਕੂ ਪਏ, ਮੇਰੇ ਕੱਪੜੇ ਪਾੜ ਤੇ। ਅਸੀਂ ਕਿਹਾ ਵੀ ਬੰਦਿਆਂ ਦੀ ਗੱਲ ਬੰਦਿਆਂ 'ਚ ਰਹਿ ਜਾਵੇ, ਅਸੀਂ ਵਾਧਾ ਨਹੀਂ ਕੀਤਾ। ਅਸੀਂ ਕਿਹਾ ਵੀ ਚਲੋ ਮਹੱਲੇਦਾਰੀ ਹੈ, ਫੈਸਲਾ ਕਰ ਲਾਂਗੇ, ਅਸੀਂ ਕੋਈ ਫਾਲਤੂ ਗੱਲ ਨਹੀਂ ਇਹਨਾਂ ਨੇ ਨਜਾਇਜ਼ ਪਰਚੇ ਬਣਾਤੇ। MRI ਬੱਚਿਆਂ ਦੀ ਵੀ ਹੋਈ ਸੀ, ਬੱਚਿਆਂ ਦੇ ਕੇਸ ਚੜਿਆ ਸੀ, ਉਹਨਾਂ ਦੀ ਇਨਕੁਆਇਰੀ ਹੋਈ।
ਚਲਾ ਦਿੰਦੀ
ਉਹਨਾਂ ਨੂੰ ਧੋਖੇ ਨਾਲ ਬੁਲਾ ਕੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਬਿਆਨ ਲੈਣੇ ਆ ਤੇ ਇਹਨਾਂ ਨੂੰ ਅੰਦਰ ਬਾਹਰ।
ਤੁਹਾਡੇ ਬ੍ਰਦਰ ਦਾ ਕੀ ਨਾਮ ਹੈ?
ਸੂਰਜ।
ਸੂਰਜ ਨਾਮ ਹੈ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਜਨੀ।
ਕਿੱਥੇ ਰਹਿਣ ਵਾਲੇ ਆਪਾਂ?
ਬਸਤੀ ਮਿੱਠੂ ਬਸਤੀ।
ਤੇ ਜਿੱਦਾਂ ਕਿ ਤੁਸੀਂ ਕਹਿ ਰਹੇ ਹੋ, ਮਾਰੇ ਭਾਈਆਂ ਨੂੰ ਉਹ ਫੋਨ ਇੱਧਰ ਨੂੰ ਕਰੋ ਨਾ ਫੋਨ ਆਪਣਾ। ਜਾਂ ਤੁਸੀਂ ਕਹਿ ਰਹੇ ਕਿ ਅੰਦਰ ਬਿਠਾ ਲਿਆ ਉਹਨੂੰ, ਪਰਚਾ ਵਗੈਰਾ ਤਾਂ ਦੂਜੀ ਪਾਰਟੀ ਵੀ ਆਈ ਪਈ ਹੈ ਜੀ?
ਦੂਸਰੀ ਨਹੀਂ ਆਈ, ਉਹ ਘਰੇ ਸੁੱਤੇ ਪਏ ਨੇ, ਬੇਫਿਕਰ ਹੋ ਗਏ।
ਉਹਨੇ ਅੱਗੇ ਗਲੀ ਦੇ ਵਿੱਚ ਇੱਟਾਂ ਲਾਤੀਆਂ।
ਕਿੰਨੇ ਲਾਈਆਂ ਨੇ
ਨੀਚੇ ਬਣਾਓ।
ਉਹ ਸਾਗਰ ਦੀ ਮਾਂ ਹੈ।
ਗਵਾਂਢੀਆਂ ਨੇ ਲਾਤੀਆਂ ਨੇ।
ਸਾਗਰ ਦੀ ਮਾਂ ਹੈ।
ਇੱਕ ਘਰ ਹੈਗਾ ਉਹਨਾਂ ਦਾ, ਬਸ ਉਹੀ ਖੁੰਦਕ ਖਾਂਦਾ।
ਇੱਕੋ ਹੀ ਘਰ ਹੈ, ਉਹ ਸਾਨੂੰ ਬੜਾ ਪਰੇਸ਼ਾਨ ਲੜਾਈ ਪਾਣੀ ਕਰਕੇ ਹੀ।
ਲੜਾਈ ਕਿਸ ਕਾਰਨਾਂ ਦੀ ਹੈ?
ਪਾਣੀ ਡੋਲਿਆ, ਕਹਿੰਦੇ ਪਾਣੀ ਆਂਦਾ, ਪਾਣੀ ਆਂਦਾ, ਇੱਟਾਂ ਲਾਤੀਆਂ ਵੀ ਤੁਸੀਂ ਮਿੱਟੀ ਲਾਤੀ, ਠੀਕ ਹੈ, ਤੁਸੀਂ ਇੱਟਾਂ ਲਾ ਰਹੇ ਹੋ, ਰਿਕਸ਼ਾ ਲਿਆਣਾ ਰਾਤੀ ਡੇਲੀ। ਆ ਦੇਖ ਲਓ, ਹਜੇ ਕੰਮ ਤੋਂ ਆਏ ਨੇ।
ਤੁਹਾਡੇ ਗਵਾਂਢੀ ਨੇ ਉਹ?
ਉਹ ਗਵਾਂਢੀ ਨੇ।
ਉਹਨਾਂ ਨੇ ਗਲੀ 'ਚ ਜਿਹੜੀਆਂ ਇੱਟਾਂ ਲਾ ਕੇ ਉੱਚੇ ਕਰਤਾ ਜਗ੍ਹਾ।
ਉੱਚਾ ਕਰਤਾ, ਦੋ ਇੱਟਾਂ ਲਾਈਆਂ। ਉਹ ਰਾਤੀ ਲੰਘਣ ਨੂੰ ਦਿੱਕਤ ਹੁੰਦੀ ਸਾਡੀ। ਉੱਪਰ ਕਿਰਾਏ ਤੇ ਭਈਆ ਰਾਣੀ ਰਹਿੰਦੀ, ਉਹ ਵੀ ਪ੍ਰੈਗਨੈਂਟ ਹੈ, ਉਹਨੂੰ ਵੀ ਦੋ ਤਿੰਨ ਵਾਰੀ ਠਿੱਡਾ ਲੱਗਿਆ ਲੱਗਿਆ, ਹੋਰ ਜਣਿਆਂ ਨੂੰ ਵੀ। ਹੁਣ ਪਾਪਾ ਸਾਡੇ ਰਾਤ ਨੂੰ ਆਂਦੇ, ਸਾਨੂੰ ਤਾਂ ਦਿੱਕਤ ਸੀ।
50 60 ਬੰਦੇ ਖੜੇ ਨੇ, ਸਾਰੇ ਕੰਮਾਂ ਕਾਰ ਵਾਲੇ ਆ, ਸਵੇਰੇ ਸਾਰਿਆਂ ਨੇ ਕੰਮ ਕਰਨਾ। ਤੁਸੀਂ ਇਹ ਦੱਸੋ ਕਿ ਉਹਨਾਂ ਦੇ ਘਰ 'ਚ ਤਾਂ ਕੋਈ ਬੰਦਾ ਵੀ ਨਹੀਂ ਆਇਆ ਹੈਗਾ ਤੇ ਇਹ ਇੰਨੇ ਜਾਣੇ ਐਵੇਂ ਖੜੇ ਨੇ, ਦੱਸੋ ਤੁਸੀਂ।
ਉਹ ਤਾਂ ਸਾਰੇ
ਦੂਜੀ ਪਾਰਟੀ ਨਹੀਂ ਮੌਕੇ ਤੇ।
ਦੱਸੋ ਫਿਰ, ਸਾਰੇ ਨੇ ਕੰਮ ਕਰਨੇ ਸਵੇਰੇ ਕਰਨੇ ਨਾ। ਆਹ ਜਿੰਨੇ ਵੀ ਹੈਗੇ ਸਾਰੇ ਡਰਾਈਵਰ ਹੀ ਆ, ਗੱਡੀਆਂ ਚਲਾਉਂਦੇ ਸਵੇਰੇ ਨਾਲ, ਬੱਸਾਂ ਚਲਾਣੀਆਂ ਨੇ, ਬੱਚੇ ਲੈ ਕੇ ਜਾਣੇ ਨੇ। ਇਹ ਸਾਰੇ ਖੜੇ ਨੇ, 100 ਬੰਦਾ ਖੜ ਗਿਆ ਆ ਕੇ, ਉਹਨਾਂ ਦਾ ਇੱਕ ਬੰਦਾ ਨਹੀਂ ਆਇਆ।
ਸਰ, ਜਿੱਦਾਂ ਕਿ ਹੁਣ ਜਿੱਦਾਂ ਪਹਿਲੇ ਵੀ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਬੱਚਿਆਂ ਨੂੰ ਅੰਦਰ ਬੁਲਾਇਆ ਗਿਆ ਬਿਆਨ ਲਿਖਣ ਵਾਸਤੇ।
ਦੱਸੋ ਫਿਰ। ਹਾਂ। ਹਾਂ, ਬਸ।
ਹਾਂਜੀ, ਬਿਆਨ
ਸੋ ਹੁਣ ਦੁਬਾਰਾ ਫੇਰ ਤੁਹਾਡੇ ਪਰਿਵਾਰ ਨੂੰ ਅੰਦਰ ਬੁਲਾਇਆ ਗਿਆ, ਕੀ ਲੱਗਦਾ ਤੁਹਾਨੂੰ ਇਨਸਾਫ ਮਿਲੇਗਾ?
ਉਹ ਕਹਿੰਦੇ ਕਿ ਸਾਰਾ ਕੁਝ ਹੋ ਗਿਆ ਹੈਗਾ, ਕਹਿੰਦਾ ਹੁਣ ਕੋਈ ਫਾਇਦਾ ਨਹੀਂ, ਕਹਿੰਦਾ ਪਰਚਾ
ਇਹਨਾਂ ਵੱਲੋਂ ਕਿਹਾ ਗਿਆ ਵੀ ਸਾਰਾ ਕੁਝ ਹੋ ਗਿਆ।
ਸਾਡਾ ਘਰ
ਅੰਦਰ ਜਿਹੜੇ ਬੈਠੇ ਨੇ।
ਗੱਲ ਦੇ ਵਿੱਚ ਗੱਲ ਇਹ ਨਿਕਲੀ ਏ, ਇਹ ਪਰਚਾ ਜਦੋਂ ਕਰਾਇਆ ਗਿਆ ਸੀ, ਲੜਾਈ ਹੋਈ ਸੀ ਮੋਨੇ ਮੁੰਡਿਆਂ ਦੇ ਨਾਲ, ਉਹਨਾਂ ਦੇ ਦੋ ਮੁੰਡੇ ਨੇ ਤੇ ਕਿ ਤੀਜਾ ਹੈਗਾ ਜੀ ਸਰਦਾਰ।
ਕੋਈ ਝਗੜਾ ਹੋਇਆ ਕਿੱਥੋਂ ਸ਼ੁਰੂ, ਮਾੜਾ ਡਿਟੇਲ ਹਾਂ, ਦੱਸੋ ਜੀ।
ਤੁਹਾਨੂੰ ਹੀ ਦੱਸਦੇ ਆ। ਤੀਜਾ ਸਿਰਫ ਪਾਣੀ ਪਿੱਛੇ ਰੋਲਣ ਪਿੱਛੇ ਭਾਜੀ ਗਲੀ ਦੇ ਵਿੱਚ।
ਸਿਰਫ
ਅੱਛਾ।
ਗਲੀ ਦਾ ਪਾਣੀ ਡੋਲਣ।
ਪਾਣੀ ਡੋਲਣ ਪਿੱਛੇ ਲੜਾਈ ਹੋਈ। ਹਾਂਜੀ।
ਇੱਕ ਮਿੰਟ ਬੋਲ ਲੈਣਾ। ਹਾਂਜੀ।
ਪਾਣੀ ਡੋਲਣ ਦੇ ਪਿੱਛੇ ਸਿਰਫ ਲੜਾਈ ਹੋਈ ਇਹਨਾਂ ਦੀ ਵੀ ਬਾਰ-ਬਾਰ ਕਿੰਨੀ ਵਾਰੀ ਹੋਇਆ, ਚਲੋ ਝਗੜਾ, ਚਲੋ ਕਿ ਕੋਈ ਗੱਲ ਨਹੀਂ, ਨਿਬੜ ਜਾਏਗਾ।
ਅੱਛਾ, ਅੱਗੇ ਵੀ ਝਗੜਾ ਹੁੰਦਾ?
ਹਾਂਜੀ, ਅੱਗੇ ਵੀ ਹੁੰਦਾ। ਅੱਗੇ ਇਹਨਾਂ ਨੇ ਇੱਟ ਲਾ ਰੱਖੀ।
ਅੱਛਾ।
ਉਹ ਇੱਟ ਸਾਰਿਆਂ ਨੂੰ ਹੀ ਦਿੱਕਤ ਕਰਦੀ ਵੀ ਏ।
ਅੱਛਾ, ਗਲੀ 'ਚ ਲੰਘਣ ਲੱਗੇ ਦਿੱਕਤ ਹੁੰਦੀ ਹੈ।
ਸਾਰਿਆਂ ਨੂੰ ਹੀ ਦਿੱਕਤ ਕਰਦੀ ਵੀ ਹੈਗੀ ਏ।
ਇੱਕ ਮਿੰਟ ਜੀ, ਹਾਂਜੀ।
ਛੋਟੀ ਜਿਹੀ ਗਲੀ ਹੈ, ਤੁਸੀਂ ਆਪ ਹੀ ਦੇਖੋਗੇ, ਉਧਰ ਮੋੜ ਵੀ ਹੈਗਾ, ਉਧਰ ਲੰਘਣਾ ਵੀ ਹੈ। ਉਧਰ ਹੀ ਇਹਨਾਂ ਨੇ ਅੱਗੋਂ ਵੀ ਐਕਟਿਵਾ ਲਾ ਦੇਣੀ, ਸਕੂਟਰੀਆਂ ਵੀ ਲਾ ਦੇਣੀਆਂ। ਹੁਣ ਜਿਹਨੇ ਲੰਘਣਾ ਉਹ ਇੰਨਾ ਬੰਦਾ ਪਰੇਸ਼ਾਨ ਹੋ ਕੇ ਲੰਘਦਾ, ਅੱਧੋਂ ਵੱਧ ਕੇ ਲੰਘਦਾ। ਹੁਣ ਆ ਮੇਰੇ ਮਾਸੜ ਜੀ ਨੇ, ਰਾਤ ਨੂੰ ਆਉਂਦੇ ਨੇ ਵਿਚਾਰੇ, ਕੰਮ ਕਰਕੇ ਕਮਾਉਂਦੇ ਆ, ਕੰਮ ਕਰਦੇ ਐਨ ਟੁੱਟੇ ਹੁੰਦੇ ਨੇ, ਰਾਤ ਨੂੰ ਟੁੱਟੇ ਹੁੰਦੇ ਨੇ। ਰਕਸ਼ਾ ਦੇਖੋ ਇਹਨਾਂ ਦਾ, ਰਕਸ਼ਾ ਦੇਖੋਗੇ ਤੁਸੀਂ, ਉਹ ਵੀ ਟੁੱਟਾ ਹੈ।
ਜੇ ਕੁਝ ਹੁੰਦਾ ਉਹਦੇ ਡੇ ਪਿਓ ਨੂੰ ਹੁਣ ਵੀ ਟੈਨਸ਼ਨ ਲੈ ਕੇ ਬੈਠਾ ਹੈ।
ਜ਼ਿੰਮੇਵਾਰ ਉਹਦੇ ਮੁੰਡੇ।
ਮੇਰੇ ਨਾਲ ਜਿਹੜਾ ਮਰਜ਼ੀ ਜਾ ਸਕਦਾ ਹੈ, ਇੰਨੀ ਇੰਨੀ ਉਹਦੀ ਬਾਹਾਂ ਨੇ ਬਹੁਤ
ਇੱਕ ਛੋਟਾ ਜਿਹਾ ਸਵਾਲ ਹੋ ਰਿਹਾ ਕਿ ਦੂਸਰੀ ਪਾਰਟੀ ਦਾ ਕੋਈ ਬੰਦਾ ਅੰਦਰ ਹੈਗਾ? ਕੋਈ ਵੀ ਨਹੀਂ ਹੈ।
ਨਾ ਹੈਗਾ ਤੇ ਨਾ ਮੈਂ
ਮਤਲਬ ਜਿਨ੍ਹਾਂ ਨੇ ਸੱਟਾਂ ਮਾਰੀਆਂ, ਮੁੰਡਿਆਂ ਦੇ ਟਾਂਕੇ ਵੀ ਲੱਗੇ ਤੁਹਾਡਿਆਂ ਦੇ, ਉਹ ਘਰ ਬੈਠੇ ਆ ਤੇ ਤੁਹਾਡੇ ਮੁੰਡੇ ਅੰਦਰ ਆ।
ਅੰਦਰ ਆ।
ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਇਹ ਧੋਖੇ ਨਾਲ ਬੁਲਾਇਆ ਗਿਆ ਨਾ।
ਇਹ ਧੋਖੇ ਨਾਲ ਸਾਨੂੰ ਮੈਨੂੰ
ਧੋਖੇ ਨਾਲ ਬੁਲਾਇਆ ਗਿਆ।
ਫਿਰ ਇਹ ਸ਼ਵਾਸਨ ਕਿੱਦਾਂ ਦਾ ਹੈ ਜੀ? ਕਿਵੇਂ ਸਮਝਦੇ ਹੋ ਕਿ ਪੁਲਿਸ ਉਹਨਾਂ ਘਰ ਕਿਉਂ ਰੇਡ ਕਰ ਰਹੀ?
ਨੇ ਕਿਹਾ ਫਿਰ ਸਾਨੂੰ ਮੰਨਣਾ ਪੈਣਾ ਨਾ ਅਫਸਰ ਸਾਹਿਬ ਜਿਹੜੇ ਆ ਰਹੇ ਨੇ, ਜੇ ਕੱਲ ਤੁਹਾਨੂੰ ਇਨਸਾਫ ਦਿੱਤਾ ਜਾਏਗਾ।
ਨਹੀਂ, ਜੇ ਸਵੇਰੇ ਵੀ ਤੁਹਾਨੂੰ ਇੱਥੇ ਮਿੱਠੀ ਗੋਲੀ ਦੇ ਦਿੰਦੇ, ਫਿਰ ਅੱਗੇ ਤੁਹਾਡਾ ਕੀ
ਫਿਰ ਧਰਨਾ ਲੱਗ ਜੂਗਾ।
ਧਰਨਾ ਲਾਵਾਂਗੇ ਅਸੀਂ, ਬਹਿ ਜਾਂਗੇ, ਤੁਹਾਨੂੰ ਬੁਲਾਵਾਂਗੇ ਤਾਂ ਬਾਕੀ ਪਬਲਿਕ ਇੱਥੇ ਬਹਿ ਜਾਏਗੀ।
ਫਿਰ ਉਸ ਤੇ ਦੇਖਿਆ ਨਾ।
ਜੇ ਕੋਈ ਨੁਕਸਾਨ ਹੋ ਗਿਆ ਫਿਰ ਦੇਖੀ ਜਾਊ।
ਨਹੀਂ, ਜਿੱਦਾਂ ਹੁਣ ਇਹਨਾਂ ਨੂੰ ਅੰਦਰ ਬੁਲਾਇਆ ਸੀਗਾ, ਕੀ ਉਹਨਾਂ ਨਾਲ
ਕੀ ਗੱਲਬਾਤ ਹੋਈ ਇਹਨਾਂ ਨਾਲ ਥੋੜਾ ਪਰਿਵਾਰ ਨਾਲ?
ਦੱਸਿਆ ਸਵੇਰੇ ਕਿ ਜੋ ਵੀ
ਕਿ ਦੂਜੀ ਪਾਰਟੀ ਵਾਰ ਜਿੱਦਾਂ ਇਹਨਾਂ ਦਿਖਾਇਆ ਕਿ ਐਮਐਲਆਰ ਚ ਕਹਿੰਦੇ ਸਾਡੇ ਟਾਂਕੇ ਵੀ ਲੱਗੇ ਸਾਡੇ ਮੁੰਡਿਆਂ ਦੇ, ਲੇਕਿਨ ਉਹ ਦੂਜੀ ਪਾਰਟੀ
ਜੋ ਬਣਦੀ ਕਾਰਵਾਈ ਉਹਦੇ ਤੇ ਵੀ ਕਰ ਦੇਣੀ ਅਸੀਂ।
ਲੇਕਿਨ ਸਰ, 3 ਦਿਨ ਪੁਰਾਣੀ ਗੱਲ ਹੈ, 3 ਦਿਨ ਪੁਰਾਣੀ ਗੱਲ ਹੈ, ਲੜਾਈ ਝਗੜਾ 3 ਦਿਨ ਪੁਰਾਣਾ ਆ ਔਰ ਉਹਨਾਂ ਦੇ ਟਾਂਕੇ ਵੀ ਲੱਗੇ, ਐਮਐਲਆਰ ਵੀ ਆ ਗਈ ਸੀ, ਤੇ ਉਦੋਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ ਨਹੀਂ, ਲੇਕਿਨ ਐਮਐਲ ਤਾਂ ਤੁਸੀਂ ਲੈ ਕੇ ਆਣਾ ਸੀ ਨਾ, ਅਗਲੇ ਦਿਨ ਮਿਲ ਜਾਂਦੀ ਐਮਐਲਆਰ ਤਾਂ।
ਨਹੀਂ ਸੀ ਹੋਈ। ਨਹੀਂ ਮਿਲੀ ਸੀ ਐਮਐਲਆਰ। ਇਹਨਾਂ ਨੇ 5 ਨੰਬਰ ਲਿਖਾਇਆ ਸੀ, 5 ਨੰਬਰ ਤੋਂ ਚਲੀ ਗਈ ਸੀ।
ਸਰ, ਇੱਕ ਛੋਟਾ ਸਵਾਲ ਹੈ, ਜਵਾਬ ਦੇ ਦਿਓ। ਜਿਹੜੇ ਥਾਣੇ ਨੂੰ ਜਿਹੜਾ ਤਾਲਾ ਲਾਇਆ ਗਿਆ, ਉਹ ਕਿਸ ਗੱਲ ਨਹੀਂ ਸਰ।
ਨਹੀਂ, ਬਿਲਕੁਲ ਨਹੀਂ ਲਾਇਆ ਤਾਲਾ।
ਤੇ ਥੱਲੇ ਵੀ ਲੱਗਿਆ ਦੇਖੋ।
ਤੁਸੀਂ ਦੇਖ ਸਕਦੇ ਹੋ ਹਲੇ ਵੀ।